ਦੋਸਤੋ, ਕੀ ਹੈ 1.75 ਕਿਲੋਮੀਟਰ ਦੇ ਮੁੱਖ ਮੰਤਰੀ ਦੀ ਪਿਛਲੀ ਕਹਾਣੀ? ਕਿਉਂ ਵਾਰ-ਵਾਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸੁਖਜਿੰਦਰ ਰੰਧਾਵਾ ਨੂੰ 1.75 ਕਿਲੋਮੀਟਰ ਦਾ ਮੁੱਖ ਮੰਤਰੀ ਦੱਸਦੇ ਰਹਿੰਦੇ ਨੇ? ਸੁਖਜਿੰਦਰ ਸਿੰਘ ਰੰਧਾਵਾ ਪੰਜਾਬ ਕਾਂਗਰਸ ਦੇ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਬਣਨ ਦੇ ਵਿਚਕਾਰ ਆਖਰ ਕਿਹੜੇ ਆਗੂ ਖੜੇ ਹੋ ਗਏ ਸਨ, ਜਿਸ ਦੇ ਕਾਰਨ ਇੰਨੇ ਸਾਲ ਪੰਜਾਬ ਕਾਂਗਰਸ ਦੇ ਲਈ ਮਿਹਨਤ ਕਰਨ ਦੇ ਬਾਵਜੂਦ ਵੀ ਸੁਖਜਿੰਦਰ ਰੰਧਾਵਾ ਦੀ ਗੱਡੀ ਦੀਆਂ 1.75 ਕਿਲੋਮੀਟਰ ਤੇ ਜਾ ਕੇ ਬ੍ਰੇਕਾਂ ਲੱਗ ਗਈਆਂ? ਦੋਸਤੋ, ਇਹਨਾਂ ਸਵਾਲਾਂ ਦਾ ਜਵਾਬ ਕਿਸੇ ਹੋਰ ਨੇ ਨਹੀਂ, ਬਲਕਿ ਖੁਦ ਸੁਖਜਿੰਦਰ ਸਿੰਘ ਰੰਧਾਵਾ ਨੇ ਦੇ ਦਿੱਤਾ ਹੈ ਅਤੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਸਭ ਤੋਂ ਵੱਧ ਉਹਨਾਂ ਨੂੰ ਕਿਸ ਸਾਬਕਾ ਕਾਂਗਰਸੀ ਆਗੂ ਦੇ ਉੱਤੇ ਗੁੱਸਾ ਹੈ। ਇਹ ਸਭ ਕੁਝ ਉਹਨਾਂ ਨੇ ਜਗ ਜ਼ਾਹਰ ਕੀਤਾ ਹੈ ਆਪਣੇ ਹਾਲ ਹੀ ਦੇ ਇੰਟਰਵਿਊ ਦੇ ਵਿੱਚ, ਜੋ ਕਿ ਉਹਨਾਂ ਨੇ ਨਿਊਜ਼ 18 ਨੂੰ ਦਿੱਤਾ। ਸੁਖਜਿੰਦਰ ਰੰਧਾਵਾ ਦੇ ਮੁਤਾਬਿਕ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਜਦ ਕਾਂਗਰਸ ਹਾਈਕਮਾਨ ਨੇ ਚਾਰਾਜੋਈ ਸ਼ੁਰੂ ਕੀਤੀ ਕਿ ਕੌਣ ਮੁੱਖ ਮੰਤਰੀ ਦਾ ਚਿਹਰਾ ਬਣਨਾ ਚਾਹੀਦਾ, ਸਭ ਤੋਂ ਵੱਧ ਜਿਹੜਾ ਹੈ ਇਹਨਾਂ ਦੇ ਨਾਮ ਦੇ ਉੱਤੇ ਬੂਰ ਪੈ ਰਿਹਾ। ਸਭ ਕੁਝ ਠੀਕ ਚੱਲ ਰਿਹਾ ਸੀ, ਹਰੀ ਝੰਡੀ ਵੀ ਹੋ ਗਈ ਸੀ ਉਹਨਾਂ ਦੇ ਨਾਮ ਦੇ ਉੱਤੇ। ਉਸੇ ਸਮੇਂ ਤਿੰਨ ਧਨਾਢ ਕਾਂਗਰਸੀ ਆਗੂਆਂ ਨੇ ਸੁਖਜਿੰਦਰ ਰੰਧਾਵਾ ਦੀ ਬੇੜੀ ਦੇ ਵਿੱਚ ਵੱਟੇ ਸੁੱਟਣੇ ਸ਼ੁਰੂ ਕਰ ਦਿੱਤੇ ਅਤੇ ਹਾਈਕਮਾਨ ਨੂੰ ਸਿੱਧੀ ਧਮਕੀ ਦੇ ਦਿੱਤੀ ਕਿ ਜੇਕਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਤੁਸੀਂ ਪੰਜਾਬ ਕਾਂਗਰਸ ਦੇ ਵੱਲੋਂ ਮੁੱਖ ਮੰਤਰੀ ਚਿਹਰਾ ਐਲਾਨਦੇ ਹੋ ਜਾਂ ਐਲਾਨਿਆ ਗਿਆ, ਤਾਂ ਉਹ ਪਾਰਟੀ ਛੱਡ ਦੇਣਗੇ। ਜੀ ਹਾਂ ਦੋਸਤੋ, ਜੇਕਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਕਾਂਗਰਸ ਪਾਰਟੀ ਮੁੱਖ ਮੰਤਰੀ ਦਾ ਚਿਹਰਾ ਐਲਾਨੇਗੀ ਤਾਂ ਨਵਜੋਤ ਸਿੰਘ ਸਿੱਧੂ, ਮਨਪ੍ਰੀਤ ਬਾਦਲ ਅਤੇ ਸੁਨੀਲ ਕੁਮਾਰ ਜਾਖੜ ਨੇ ਕਾਂਗਰਸ ਪਾਰਟੀ ਛੱਡਣ ਦਾ ਐਲਾਨ ਕਰ ਦਿੱਤਾ ਸੀਗਾ। ਇਹੀ ਵਜ੍ਹਾ ਹੈ ਔਰ ਫਾਈਨਲੀ ਇਹੀ ਕਹਾਣੀ ਹੈ 1.75 ਕਿਲੋਮੀਟਰ ਦੀ, ਜੋ ਅਸੀਂ ਤੁਹਾਡੇ ਦੇ ਲਈ ਲੱਭ ਕੇ ਲੈ ਕੇ ਆਏ ਹਾਂ। ਹੁਣ ਜੇਕਰ ਸੁਖਜਿੰਦਰ ਰੰਧਾਵਾ ਦੀ ਮੰਨੀਏ ਤਾਂ ਉਹਨਾਂ ਨੂੰ ਸਭ ਤੋਂ ਜ਼ਿਆਦਾ ਗੁੱਸਾ ਸੁਨੀਲ ਕੁਮਾਰ ਜਾਖੜ ਦੇ ਉੱਤੇ ਹੈ, ਕਿਉਂਕਿ ਸੁਨੀਲ ਕੁਮਾਰ ਜਾਖੜ ਦੇ ਲਈ ਸ਼ਾਇਦ ਉਹਨਾਂ ਨੇ ਬਹੁਤ ਕੁਝ ਕੀਤਾ ਹੋਵੇਗਾ। ਉਹ ਹਮੇਸ਼ਾ ਸੁਨੀਲ ਕੁਮਾਰ ਜਾਖੜ ਦੇ ਲਈ ਸ਼ਾਇਦ ਹਮੇਸ਼ਾ ਖੜੇ ਰਹੇ ਹੋਣਗੇ, ਕਿਉਂਕਿ ਮਲਾਲ ਉਹਦੇ ਨਾਲ ਹੀ ਕੀਤਾ ਜਾਂਦਾ ਹੈ ਜਿਸ ਦੇ ਨਾਲ ਸਭ ਤੋਂ ਜ਼ਿਆਦਾ ਯਾਰੀ ਹੋਵੇ। ਨਾਲ ਹੀ ਉਹਨਾਂ ਨੇ ਦੱਸਿਆ ਕਿ ਮਨਪ੍ਰੀਤ ਬਾਦਲ ਦੇ ਨਾਲ ਇਸ ਪ੍ਰਤੀ ਉਹਨਾਂ ਦੀ ਕਦੀ ਕੋਈ ਉਹਨਾਂ ਦੇ ਨਾਲ ਨਾ ਗੱਲਬਾਤ ਹੋਈ ਹੈ, ਨਾ ਉਹਨਾਂ ਨੇ ਗੁੱਸਾ ਕੀਤਾ ਹੈ, ਕਿਉਂਕਿ ਮਨਪ੍ਰੀਤ ਬਾਦਲ ਸਾਡਾ ਕਦੇ ਹੈਗਾ ਹੀ ਨਹੀਂ ਸੀਗਾ। ਇਸ ਗੱਲ ਦਾ ਸਾਨੂੰ ਪਹਿਲਾਂ ਤੋਂ ਹੀ ਪਤਾ ਸੀਗਾ। ਜਦ ਨਵਜੋਤ ਸਿੰਘ ਸਿੱਧੂ ਬਾਰੇ ਇਸ ਮਸਲੇ ਤੇ ਹੋਰ ਜਾਣਕਾਰੀ ਬਾਰੇ ਗੱਲਬਾਤ ਕੀਤੀ ਤਾਂ ਉਹ ਜਿਹੜੀ ਹੈ ਉਹਨਾਂ ਨੇ ਨਹੀਂ ਦਿੱਤੀ। ਬਹਿਰਹਾਲ, ਤੁਸੀਂ ਇਸ ਪੂਰੇ ਮਾਮਲੇ ਦੇ ਉੱਤੇ ਦੋਸਤੋ ਕੀ ਸੋਚਦੇ ਹੋ? ਜੇਕਰ ਪੰਜਾਬ ਕਾਂਗਰਸ ਉਸ ਸਮੇਂ ਸੁਖਜਿੰਦਰ ਸਿੰਘ ਰੰਧਾਵੇ ਨੂੰ ਮੁੱਖ ਮੰਤਰੀ ਚਿਹਰਾ ਐਲਾਨ ਦਿੰਦੀ ਤਾਂ ਪੰਜਾਬ ਜਾਂ ਫਿਰ ਪੰਜਾਬ ਕਾਂਗਰਸ ਦੀ ਤਸਵੀਰ ਦੇ ਵਿੱਚ ਕਿੱਦਾਂ ਦੀ ਤਬਦੀਲੀ ਆਉਂਦੀ? ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਇਹ ਦੱਸ ਸਕਦੇ ਹੋ ਅਤੇ ਹੋਰ ਇਦਾਂ ਦੀਆਂ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ Editor Saab official ਦੇ ਨਾਲ। ਮੈਂ ਹਾਂ ਸੁਪ੍ਰੀਤ ਸਿੰਘ ਕਾਹਲੋਂ।